ਚਾਣਕਿਆ, ਜਿਸ ਨੂੰ ਕੌਟਲਿਆ ਜਾਂ ਵਿਸ਼ਨੂਗੁਪਤ ਵੀ ਕਿਹਾ ਜਾਂਦਾ ਹੈ, ਉਹ ਭਾਰਤ ਦੇ ਚਾਲਾਕ ਵਿਦਵਾਨਾਂ ਵਿੱਚੋਂ ਇੱਕ ਸੀ। ਉਸ ਦਾ ਨਾਮ ਇਤਿਹਾਸ ਵਿੱਚ ਬੁੱਧੀਮਾਨੀ ਤੇ ਦੂਰਦ੍ਰਿਸ਼ਟੀ ਕਰਕੇ ਪ੍ਰਸਿੱਧ ਹੈ। ਉਸ ਸਮੇਂ ਭਾਰਤ ਵਿੱਚ ਨੰਦ ਵੰਸ਼ ਦਾ ਰਾਜ ਸੀ, ਜੋ ਲੋਕਾਂ ਨਾਲ ਬੁਰਾ ਸਲੂਕ ਕਰਦਾ ਸੀ। ਚਾਣਕਿਆ ਨੇ ਫੈਸਲਾ ਕੀਤਾ, ਇਹ ਰਾਜ ਨੂੰ ਗਿਰਾ ਕੇ ਨਵਾਂ ਰਾਜ ਬਣਾਵਾਂਗਾ। ਉਸਨੇ ਨੌਜਵਾਨ ਚੰਦਰਗੁਪਤ ਨੂੰ ਤਿਆਰ ਕੀਤਾ। ਉਸ ਦੀ ਸਹਾਇਤਾ ਨਾਲ ਉਸਨੇ ਨੰਦ ਵੰਸ਼ ਦਾ ਅੰਤ ਕੀਤਾ। ਚੰਦਰਗੁਪਤ ਨੂੰ ਸਮਰਾਟ ਬਣਾਉਣ ਤੋਂ ਬਾਅਦ ਉਹ ਉਸ ਦਾ ਮੁੱਖ ਮੰਤਰੀ ਬਣਿਆ। ਇੱਕ ਦਿਨ ਚਾਣਕਿਆ ਟਹਿਲਦੇ ਟਹਿਲਦੇ ਇੱਕ ਨਦੀ ਦੇ ਕਿਨਾਰੇ ਬੈਠੇ। ਉਹਨਾਂ ਦੇ ਨਾਲ ਚੰਦਰਗੁਪਤ ਬੈਠਾ ਸੀ। ਚੰਦਰਗੁਪਤ ਸੋਚ ਵਿੱਚ ਬੈਠਾ ਸੀ। ਚਾਣਕਿਆ ਨੇ ਪੁੱਛਿਆ, ਪੁੱਤਰ, ਕੀ ਗੱਲ ਹੈ? ਕੀ ਸੋਚ ਰਿਹਾ ਹੈ? ਚੰਦਰਗੁਪਤ ਕਹਿਣ ਲੱਗਿਆ, ਕੀ ਸਭ ਕੁਝ ਆਪਣੇ ਦਿਲ ਵਿੱਚ ਰੱਖਣਾ ਠੀਕ ਹੈ? ਜੇ ਮੈਂ ਦਿਲ ਖੋਲ੍ਹ ਕੇ ਸਭ ਕੁਝ ਕਹਿ ਦੇਵਾਂ ਤਾਂ ਮਨ ਹਲਕਾ ਹੋ ਜਾਏਗਾ। ਚਾਣਕਿਆ ਕਹਿਣ ਲੱਗੇ, ਚੰਦਰਗੁਪਤ, ਇਹੀ ਸਭ ਤੋਂ ਵੱਡਾ ਧੋਖਾ ਹੈ। ਇਹ ਸੰਸਾਰ ਸਭ ਤੋਂ ਜ਼ਿਆਦਾ ਉਹਨਾਂ ਨੂੰ ਹੀ ਤੋੜਦਾ ਹੈ ਜਿਹੜਾ ਦਿਲ ਸਾਫ਼ ਰੱਖਦੇ ਨੇ ਤੇ ਆਪਣੇ ਦਿਲ ਦੀ ਗੱਲ ਦੂਜੇ ਨੂੰ ਦੱਸ ਦਿੰਦੇ ਨੇ। ਜਿਸ ਤਰੀਕੇ ਨਾਲ ਤਿਜੋਰੀ ਵਿੱਚ ਧਨ ਸੁਰੱਖਿਅਤ ਰਹਿੰਦਾ ਹੈ, ਇਸ ਤਰੀਕੇ ਨਾਲ ਦਿਲ ਦੀਆਂ ਗੱਲਾਂ ਦਿਲ ਵਿੱਚ ਰੱਖਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਜੀਵਨ ਧੰਨਿਆ ਹੋ ਜਾਂਦਾ ਹੈ। ਚੁੱਪ ਰਹਿਣਾ ਸਭ ਤੋਂ ਵੱਡੀ ਕਲਾ ਹੈ। ਜਿਹੜਾ ਇਸ ਕਲਾ ਵਿੱਚ ਮਾਹਿਰ ਹੋ ਜਾਏ, ਦੁਨੀਆ ਉਹਦਾ ਕੁਝ ਨਹੀਂ ਵਿਗਾੜ ਸਕਦੀ। ਆਰਿਆ ਚਾਣਕਿਆ ਕਹਿਣ ਲੱਗੇ, ਤੈਨੂੰ ਮੈਂ ਇਹ ਸੱਤ ਗੱਲਾਂ ਦੱਸਦਾ ਜਿਹੜੀਆਂ ਤੇਰੇ ਜੀਵਨ ਵਿੱਚ ਕੰਮ ਆਉਣਗੀਆਂ। ਜੇ ਤੂੰ ਇਹ ਗੱਲਾਂ ਕਿਸੇ ਨੂੰ ਦੱਸ ਦਿੱਤੀਆਂ ਤਾਂ ਉਹ ਤੇਰੇ ਸ਼ਬਦਾਂ ਨਾਲ ਹੀ ਤੈਨੂੰ ਤੋੜੇਗਾ। ਮੈਂ ਤੈਨੂੰ ਇਹ ਸੱਤ ਗੱਲਾਂ ਦੱਸਦਾ, ਜੇ ਤੂੰ ਇਹ ਗੱਲਾਂ ਕਿਸੇ ਨੂੰ ਨਹੀਂ ਦੱਸੀਆਂ ਤਾਂ ਪਰੇਸ਼ਾਨੀ ਤੇਰੇ ਸਾਹਮਣੇ ਨਹੀਂ ਆਏਗੀ। ਪਹਿਲੀ ਗੱਲ, ਘਰ ਦੀ ਸਮੱਸਿਆ ਕਿਸੇ ਨੂੰ ਨਹੀਂ ਦੱਸਣੀ। ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਬਾਹਰ ਨਾ ਦੱਸੋ। ਚਾਹੇ ਘਰ ਵਿੱਚ ਲੜਾਈ ਹੋਏ, ਮਤਭੇਦ ਹੋਏ, ਆਪਣੇ ਘਰ ਦੀ ਗੱਲ ਕਿਸੇ ਬਾਹਰ ਵਾਲੇ ਨੂੰ ਨਾ ਦੱਸੋ। ਇੱਕ ਪਿੰਡ ਵਿੱਚ ਦੋ ਭਰਾ ਰੋਜ਼ ਝਗੜਦੇ ਸਨ। ਇੱਕ ਦਿਨ ਵੱਡੇ ਭਰਾ ਨੇ ਪੰਚਾਇਤ ਦੇ ਵਿੱਚ ਛੋਟੇ ਭਰਾ ਦੀ ਬੁਰਾਈ ਕਰ ਦਿੱਤੀ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਾਰੇ ਪਰਿਵਾਰ ਦੀ ਇੱਜ਼ਤ ਖਤਮ ਹੋ ਗਈ। ਸਾਰੇ ਲੋਕ ਉਸ ਦੇ ਪਰਿਵਾਰ ਨਾਲੋਂ ਦੂਰ ਹੋਣ ਲੱਗੇ। ਜਦੋਂ ਘਰ ਦੀ ਗੱਲ ਬਾਹਰ ਜਾਂਦੀ ਹੈ ਤਾਂ ਬਾਕੀਆਂ ਨਾਲ ਸੰਬੰਧ ਟੁੱਟਣ ਲੱਗ ਪੈਂਦੇ ਨੇ। ਇੱਕ ਦੂਜੇ ਦੇ ਪ੍ਰਤੀ ਵਿਸ਼ਵਾਸ ਖਤਮ ਹੋਣ ਲੱਗਦਾ ਹੈ। ਚਾਣਕਿਆ ਕਹਿਣ ਲੱਗੇ, ਜੇ ਘਰ ਦਾ ਝਗੜਾ ਬਾਹਰ ਗਿਆ ਤਾਂ ਤੁਹਾਡੇ ਸੰਬੰਧ ਖਤਮ ਹੋ ਜਾਣਗੇ। ਘਰ ਦੇ ਹਾਲਾਤ ਚਾਹੇ ਕਿੰਨੇ ਵੀ ਵਿਗੜਨ, ਆਪਣੇ ਘਰ ਦੀ ਗੱਲ ਬਾਹਰ ਨਾ ਦੱਸੋ। ਇਹ ਗੱਲਾਂ ਆਪਣੇ ਤੱਕ ਸੀਮਤ ਰੱਖੋ, ਚੁੱਪ ਰਹੋ। ਬਾਹਰ ਦੀ ਦੁਨੀਆ ਤੁਹਾਡੇ ਜ਼ਖਮਾਂ ਤੇ ਨਮਕ ਛਿੜਕਦੀ ਹੈ, ਉਹਨਾਂ ਤੋਂ ਮਰਹਮ ਦੀ ਉਮੀਦ ਨਾ ਰੱਖੋ। ਚਾਣਕਿਆ ਕਹਿਣ ਲੱਗੇ, ਦੂਜੀ ਗੱਲ, ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਨਾ ਦੱਸੋ। ਚਾਣਕਿਆ ਚੰਦਰਗੁਪਤ ਨੂੰ ਕਹਿਣ ਲੱਗੇ, ਜਿਸ ਦਿਨ ਤੂੰ ਆਪਣੀ ਕਮਜ਼ੋਰੀ ਕਿਸੇ ਨੂੰ ਦੱਸੇਗਾ ਤਾਂ ਤੂੰ ਆਪਣੀ ਹਾਰ ਦੀ ਪਹਿਲੀ ਸੀੜ੍ਹੀ ਚੜ੍ਹੇਗਾ। ਇੱਕ ਸ਼ਿਸ਼ਿਆ ਨੇ ਆਪਣੇ ਗੁਰੂ ਨੂੰ ਕਿਹਾ, ਜੇ ਅਸੀਂ ਕਿਸੇ ਆਪਣੇ ਨੂੰ ਆਪਣੀ ਪੀੜਾ ਜਾਂ ਡਰ ਦੱਸੀਏ ਤਾਂ ਇਹ ਠੀਕ ਹੋਵੇਗਾ? ਚਾਣਕਿਆ ਮੁਸਕਰਾਏ ਤੇ ਬੋਲੇ, ਆਪਣੇ ਅਕਸਰ ਉਦੋਂ ਤੱਕ ਸਾਥ ਦਿੰਦੇ ਨੇ ਜਦੋਂ ਤੱਕ ਤੁਹਾਡੀ ਤਾਕਤ ਉਹਨਾਂ ਨੂੰ ਫਾਇਦਾ ਦਿੰਦੀ ਹੈ, ਪਰ ਜਦੋਂ ਤੁਹਾਡੀ ਕਮਜ਼ੋਰੀ ਸਾਹਮਣੇ ਆਉਂਦੀ ਹੈ, ਉਹੀ ਲੋਕ ਜਾਂ ਤਾਂ ਦੂਰ ਹੋ ਜਾਂਦੇ ਨੇ ਜਾਂ ਪਿੱਠ ਪਿੱਛੇ ਵਾਰ ਕਰਦੇ ਨੇ। ਉਹਨਾਂ ਨੇ ਇੱਕ ਕਹਾਣੀ ਸੁਣਾਈ। ਇੱਕ ਯੋਧਾ ਸੀ ਜਿਸ ਨੂੰ ਤੀਰਾਂ ਤੋਂ ਡਰ ਲੱਗਦਾ ਸੀ। ਉਸਨੇ ਆਪਣੇ ਸਾਥੀ ਨੂੰ ਕਿਹਾ, ਜੇ ਯੁੱਧ ਵਿੱਚ ਤੀਰ ਚੱਲਣ ਲੱਗਣ ਤਾਂ ਮੈਨੂੰ ਸਭ ਤੋਂ ਪਿੱਛੇ ਕਰ ਦੇਈਂ, ਤੀਰਾਂ ਤੋਂ ਮੈਨੂੰ ਡਰ ਲੱਗਦਾ ਹੈ। ਕੁਝ ਸਮੇਂ ਬਾਅਦ ਉਹੀ ਦੋਸਤ ਸ਼ਤਰੂ ਨਾਲ ਮਿਲ ਗਿਆ। ਉਸਨੇ ਸਭ ਤੋਂ ਪਹਿਲਾਂ ਤੀਰ ਆਪਣੇ ਦੋਸਤ ਵੱਲ ਚਲਵਾਏ, ਕਿਉਂਕਿ ਉਸ ਨੂੰ ਪਤਾ ਸੀ ਕਿ ਕਿੱਥੇ ਵਾਰ ਕਰਨਾ ਹੈ। ਉਸ ਦਾ ਦੋਸਤ ਬਿਨਾਂ ਲੜੇ ਢੇਰ ਹੋ ਗਿਆ। ਕਮਜ਼ੋਰੀ ਸਿਰਫ ਤਦ ਤੱਕ ਤਾਕਤ ਹੈ ਜਦੋਂ ਤੱਕ ਤੁਹਾਨੂੰ ਪਤਾ ਹੈ। ਜੇ ਇਹ ਕਮਜ਼ੋਰੀ ਕਿਸੇ ਹੋਰ ਨੂੰ ਪਤਾ ਚੱਲ ਗਈ, ਉਹ ਤੁਹਾਡੇ ਵਿਰੁੱਧ ਸਭ ਤੋਂ ਤੇਜ਼ ਸ਼ਸਤਰ ਬਣ ਜਾਂਦੀ ਹੈ। ਉਹਨਾਂ ਨੇ ਚੰਦਰਗੁਪਤ ਨੂੰ ਦੇਖ ਕੇ ਕਿਹਾ ਕਿ ਰਾਜਾ ਉਹੀ ਹੁੰਦਾ ਹੈ ਜੋ ਆਪਣੇ ਡਰ ਨੂੰ ਤਲਵਾਰ ਵਿੱਚ ਛੁਪਾ ਲੇ ਤੇ ਚਿਹਰੇ ਦੀ ਮੁਸਕਾਨ ਵਿੱਚ ਆਪਣੇ ਜ਼ਖਮਾਂ ਨੂੰ ਛੁਪਾ ਲਵੇ। ਯਾਦ ਰੱਖੋ, ਆਪਣੇ ਡਰ, ਆਪਣੀਆਂ ਤਕਲੀਫਾਂ, ਆਪਣੇ ਘਾਵ ਆਪਣੇ ਤੱਕ ਰੱਖੋ, ਕਿਉਂਕਿ ਦੁਨੀਆ ਵਿੱਚ ਜ਼ਿਆਦਾ ਲੋਕ ਮਦਦ ਨਹੀਂ ਕਰਦੇ। ਉਹ ਹਾਰ ਦਾ ਤਮਾਸ਼ਾ ਦੇਖਣ ਵਾਸਤੇ ਹਮੇਸ਼ਾ ਖੜ੍ਹੇ ਰਹਿੰਦੇ ਨੇ। ਤੀਜੀ ਗੱਲ, ਆਪਣੇ ਦਾਨ ਦਾ ਵਖਾਨ ਨਾ ਕਰੋ। ਆਚਾਰਿਆ ਚਨਕਿਆ ਮੁਸਕਰਾਏ ਤੇ ਬੋਲੇ, ਜੋ ਦਾਨ ਜ਼ੁਬਾਨ ਨਾਲ ਬੋਲਿਆ ਜਾਏ ਉਹ ਪੁੰਨ ਨਹੀਂ, ਉਹਦੇ ਵਿੱਚੋਂ ਹੰਕਾਰ ਝਲਕਦਾ ਹੈ। ਗੁਰੂਕੁਲ ਵਿੱਚੋਂ ਸ਼ਿਸ਼ਿਆਂ ਨੇ ਪੁੱਛਿਆ, ਜੇ ਅਸੀਂ ਕਦੇ ਕਿਸੇ ਗਰੀਬ ਦੀ ਮਦਦ ਕਰੀਏ, ਉਹਨੂੰ ਸਿੱਖਿਆ ਵਾਸਤੇ ਪੈਸਾ ਦਈਏ, ਕਿਸੇ ਭੁੱਖੇ ਨੂੰ ਖਾਣਾ ਦਈਏ, ਤਾਂ ਕੀ ਇਹ ਦੱਸਣਾ ਗਲਤ ਹੈ? ਤਾਂ ਚਾਣਕਿਆ ਬੋਲੇ, ਜੇ ਤੁਸੀਂ ਦਾਨ ਕਰਦੇ ਹੋ ਤੇ ਫੇਰ ਉਹਦਾ ਪ੍ਰਚਾਰ ਕਰਦੇ ਹੋ, ਸਭ ਨੂੰ ਦੱਸਦੇ ਹੋ ਮੈਂ ਦਾਨ ਦਿੱਤਾ ਹੈ, ਤਾਂ ਉਹ ਮਦਦ ਨਹੀਂ ਰਹਿ ਜਾਂਦੀ, ਉਹ ਤੁਹਾਡੇ ਹੰਕਾਰ ਨੂੰ ਵਧਾਉਂਦਾ ਹੈ। ਉਹਨਾਂ ਨੇ ਚੰਦਰਗੁਪਤ ਵੱਲ ਦੇਖਿਆ ਤੇ ਕਿਹਾ, ਇੱਕ ਵਾਰੀ ਇੱਕ ਰਾਜੇ ਨੇ ਦਰਬਾਰ ਵਿੱਚ ਘੋਸ਼ਣਾ ਕੀਤੀ, ਮੈਂ ਇਸ ਵਾਰ ਸੌ ਗਾਏ ਬ੍ਰਾਹਮਣਾਂ ਨੂੰ ਦਿੱਤੀ। ਸਾਰੇ ਲੋਕੀ ਤਾਲੀਆਂ ਵਜਾਉਣ ਲੱਗੇ। ਉਸੇ ਰਾਤ ਉਸ ਨੂੰ ਸੁਪਨੇ ਵਿੱਚ ਇੱਕ ਬ੍ਰਾਹਮਣ ਮਿਲਿਆ। ਉਸਨੇ ਕਿਹਾ, ਹੇ ਰਾਜੇ, ਤੂੰ ਜੋ ਵੀ ਦਾਨ ਵਿੱਚ ਦਿੱਤਾ ਉਹ ਪੁੰਨਿਆ ਨਹੀਂ ਬਣਿਆ, ਕਿਉਂਕਿ ਤੂੰ ਉਸ ਦਾ ਵਖਾਣ ਕਰ ਦਿੱਤਾ, ਲੋਕਾਂ ਨੂੰ ਦੱਸ ਦਿੱਤਾ ਕਿ ਮੈਂ ਦਾਨ ਵਿੱਚ ਦਿੱਤਾ ਹੈ। ਦਾਨ ਉਦੋਂ ਹੀ ਫਲਦਾਇਕ ਹੈ ਜਦੋਂ ਉਹ ਛੁਪਿਆ ਹੋਏ। ਚਾਣਕਿਆ ਨੇ ਕਿਹਾ, ਦਾਏਂ ਹੱਥ ਨਾਲ ਦਿੱਤਾ ਹੋਇਆ ਦਾਨ ਅਗਰ ਬਾਏਂ ਹੱਥ ਨੂੰ ਪਤਾ ਚੱਲ ਜਾਏ ਤਾਂ ਉਹ ਵੀ ਜ਼ਿਆਦਾ ਹੋ ਜਾਂਦਾ ਹੈ। ਚਾਣਕਿਆ ਨੇ ਕਿਹਾ, ਦਾਨ ਇੱਕ ਦੀਪਕ ਹੈ ਜੋ ਅੰਧੇਰੇ ਵਿੱਚ ਜਲਦਾ ਹੈ। ਉਸ ਨੂੰ ਕੋਈ ਦੇਖੇ ਜਾਂ ਨਾ ਦੇਖੇ, ਇੱਕ ਦਿਨ ਉਹਦਾ ਉਜਾਲਾ ਵਾਪਸ ਆਉਂਦਾ ਹੈ। ਅਗਰ ਤੁਸੀਂ ਕਿਸੇ ਦੀ ਮਦਦ ਕੀਤੀ ਹੈ ਤਾਂ ਉਹਦੇ ਬਾਰੇ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਜੋ ਦਾਨ ਸੱਚੇ ਦਿਲ ਨਾਲ ਦਿੱਤਾ ਜਾਂਦਾ ਹੈ ਉਹ ਉੱਪਰ ਤੱਕ ਪਹੁੰਚਦਾ ਹੈ, ਬਾਕੀ ਸਭ ਕੁਝ ਦਿਖਾਵਾ ਹੈ। ਚੌਥੀ ਗੱਲ, ਅਪਮਾਨ ਤੇ ਹਾਰ ਦੀਆਂ ਕਹਾਣੀਆਂ ਕਦੇ ਨਾ ਸੁਣਾਓ। ਆਚਾਰਿਆ ਚਾਣਕਿਆ ਨੇ ਆਪਣੇ ਸ਼ਿਸ਼ਿਆਂ ਨੂੰ ਕਿਹਾ, ਆਪਣੇ ਜੀਵਨ ਵਿੱਚ ਹਰ ਕੋਈ ਕਦੇ ਨਾ ਕਦੇ ਹਾਰਦਾ ਹੈ ਤੇ ਕਦੇ ਨਾ ਕਦੇ ਉਸ ਦਾ ਅਪਮਾਨ ਵੀ ਹੁੰਦਾ ਹੈ।
ਆਪਣੇ ਅਪਮਾਨ ਨੂੰ, ਆਪਣੀ ਹਾਰ ਨੂੰ ਬਾਰ-ਬਾਰ ਉਧੇੜਨਾ, ਬਾਰ-ਬਾਰ ਯਾਦ ਕਰਨਾ ਆਪਣੇ ਜ਼ਖਮਾਂ ਨੂੰ ਕੁਰੇਦਣ ਵਰਗਾ ਹੈ। ਉਹਨਾਂ ਨੇ ਚੰਦਰਗੁਪਤ ਵੱਲ ਦੇਖਿਆ ਤੇ ਕਿਹਾ, ਯੁੱਧ ਦੇ ਵਿੱਚ ਇੱਕ ਯੋਧੇ ਨੇ ਹਾਰ ਦਾ ਸਾਹਮਣਾ ਕੀਤਾ। ਉਹ ਹਰ ਪਿੰਡ ਵਿੱਚ ਜਾ ਕੇ ਕਹਿਣ ਲੱਗਿਆ, ਮੈਂ ਹਾਰ ਗਿਆ, ਮੈਂ ਹਾਰ ਗਿਆ, ਮੈਨੂੰ ਧੋਖਾ ਮਿਲਿਆ, ਮੈਂ ਹਾਰ ਗਿਆ, ਮੇਰੇ ਨਾਲ ਅਨਿਆਂ ਹੋਇਆ। ਜ਼ਿਆਦਾ ਲੋਕਾਂ ਨੇ ਉਸ ਤੇ ਹਾਸਾ ਮਖੌਲ ਕੀਤਾ। ਜਦੋਂ ਉਹ ਫੇਰ ਮੈਦਾਨ ਵਿੱਚ ਉਤਰਿਆ ਤਾਂ ਸਾਰੇ ਉਹਦੀ ਹਾਰ ਦਾ ਇੰਤਜ਼ਾਰ ਕਰ ਰਹੇ ਸਨ। ਚਾਣਕਿਆ ਕਹਿਣ ਲੱਗੇ, ਜੇ ਤੁਸੀਂ ਆਪਣਾ ਅਪਮਾਨ ਸਹਿਆ ਤਾਂ ਉਹਨੂੰ ਆਪਣੀ ਤਾਕਤ ਬਣਾਓ। ਇਹ ਸਾਰੀ ਦੁਨੀਆ ਚਤੁਰ ਹੈ, ਉਹ ਤੁਹਾਡੇ ਦੁੱਖਾਂ ਤੇ ਰੋਏਗੀ ਨਹੀਂ, ਉਹ ਉਸ ਨੂੰ ਯਾਦ ਰੱਖੇਗੀ। ਉਹਨਾਂ ਨੇ ਕਿਹਾ, ਅਪਮਾਨ ਨੂੰ ਯਾਦ ਨਾ ਰੱਖੋ, ਉਸ ਨੂੰ ਆਪਣੇ ਵਿੱਚ ਸ਼ਕਤੀ ਵਿੱਚ ਬਦਲੋ। ਜਦੋਂ ਤੁਸੀਂ ਆਪਣੇ ਦੁੱਖ ਨੂੰ ਕਿਸੇ ਦੇ ਸਾਹਮਣੇ ਰੱਖਦੇ ਹੋ, ਉਹ ਉਸ ਨੂੰ ਤੁਹਾਡੇ ਖਿਲਾਫ ਵਰਤਣਗੇ। ਦੁਨੀਆ ਤੁਹਾਡੇ ਤੇ ਉਦੋਂ ਹੀ ਵਿਸ਼ਵਾਸ ਕਰਦੀ ਹੈ ਜਦੋਂ ਤੁਸੀਂ ਤਾਕਤ ਦਿਖਾਉਂਦੇ ਹੋ। ਅਗਰ ਕਦੀ ਹਾਰੋ ਤਾਂ ਦੁਨੀਆ ਨੂੰ ਨਾ ਕਹੋ ਕਿ ਮੈਂ ਹਾਰ ਗਿਆ। ਆਪਣੇ ਖੁਦ ਨੂੰ ਕਹੋ ਤੇ ਮਜ਼ਬੂਤੀ ਨਾਲ ਖੜ੍ਹੇ ਹੋਵੋ। ਸੱਚਾ ਵਿਜੇਤਾ ਉਹ ਹੈ ਜੋ ਡਿੱਗ ਕੇ ਫੇਰ ਖੜ੍ਹਾ ਹੋ ਜਾਏ ਤੇ ਆਪਣੀ ਚੁੱਪੀ ਨਾਲ ਸਭ ਨੂੰ ਚੌਂਕਾ ਦੇਵੇ। ਪੰਜਵੀਂ ਗੱਲ, ਆਪਣੀ ਭਾਵਨਾਵਾਂ, ਕਾਮ, ਕ੍ਰੋਧ, ਪੀੜਾ ਕਦੀ ਕਿਸੇ ਦੇ ਸਾਹਮਣੇ ਨਾ ਖੋਲੋ। ਆਚਾਰਿਆ ਚਨਕਿਆ ਆਪਣੇ ਸ਼ਿਸ਼ਿਆਂ ਵੱਲ ਮੂੰਹ ਕਰਕੇ ਬੋਲੇ, ਦੁੱਖ ਦਾ ਸਭ ਤੋਂ ਵੱਡਾ ਰਹੱਸ ਉਹਦਾ ਮਨ ਹੁੰਦਾ ਹੈ। ਜਿਹੜਾ ਹਰ ਕਿਸੇ ਦੇ ਸਾਹਮਣੇ ਆਪਣਾ ਮਨ ਖੋਲ੍ਹ ਦਿੰਦਾ ਹੈ, ਉਹ ਸਭ ਤੋਂ ਪਹਿਲਾਂ ਟੁੱਟਦਾ ਹੈ। ਜਦੋਂ ਤੁਸੀਂ ਗੁੱਸੇ ਵਿੱਚ ਹੁੰਦੇ ਹੋ, ਮੋਹ ਵਿੱਚ ਹੁੰਦੇ ਹੋ ਜਾਂ ਰੋਂਦੇ ਹੋ ਜਾਂ ਦੂਜਿਆਂ ਨਾਲ ਇਹਨੂੰ ਸਾਂਝਾ ਕਰਦੇ ਹੋ, ਤਾਂ ਲੋਕ ਸਹਾਨੁਭੂਤੀ ਨਹੀਂ ਕਰਦੇ। ਉਹ ਸੋਚਦੇ ਨੇ ਤੁਹਾਡੀ ਕਮਜ਼ੋਰੀ ਕਿੱਥੇ ਹੈ ਤੇ ਤੁਹਾਨੂੰ ਕਿਵੇਂ ਉੱਥੋਂ ਤੋੜਿਆ ਜਾ ਸਕਦਾ ਹੈ। ਅਗਰ ਤੁਸੀਂ ਕਿਸੇ ਨੂੰ ਕਿਹਾ ਕਿ ਤੁਸੀਂ ਕਿਸੇ ਨਾਲ ਨਾਰਾਜ਼ ਹੋ, ਤਾਂ ਤੁਹਾਡੀ ਗੱਲ ਤੁਹਾਡੇ ਸ਼ਤਰੂਆਂ ਤੱਕ ਪਹੁੰਚ ਸਕਦੀ ਹੈ। ਜੇ ਤੁਸੀਂ ਕਿਸੇ ਨੂੰ ਦੱਸਿਆ ਕਿ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਤਾਂ ਉਹੀ ਲੋਕ ਉਸ ਮੋਹ ਨੂੰ ਤੋੜਨ ਦੀ ਕੋਸ਼ਿਸ਼ ਕਰਨਗੇ। ਤੇ ਜੇ ਤੁਸੀਂ ਆਪਣੀ ਪੀੜਾ ਜ਼ਾਹਿਰ ਕੀਤੀ, ਤਾਂ ਲੋਕ ਉਸ ਦਾ ਹੱਲ ਨਹੀਂ, ਉਸ ਦਾ ਫਾਇਦਾ ਸੋਚਣਗੇ। ਚਾਣਕਿਆ ਕਹਿਣ ਲੱਗੇ, ਭਾਵਨਾਵਾਂ ਵੀ ਉਦਾਂ ਹੀ ਹੁੰਦੀਆਂ ਨੇ ਜਿਵੇਂ ਧਨ ਹੁੰਦਾ ਹੈ। ਜੋ ਸਭ ਦੇ ਸਾਹਮਣੇ ਆ ਜਾਏ ਤਾਂ ਉਹਦਾ ਮੁੱਲ ਘਟ ਜਾਂਦਾ ਹੈ, ਤੇ ਜੇ ਆਪਣੇ ਅੰਦਰ ਰੱਖ ਲਈ ਜਾਏ ਤਾਂ ਉਹ ਤਾਕਤ ਬਣਦੀ ਹੈ। ਉਹਨਾਂ ਨੇ ਚੰਦਰਗੁਪਤ ਨੂੰ ਕਿਹਾ, ਰਾਜਾ ਉਹੀ ਹੁੰਦਾ ਹੈ ਜੋ ਭੀਤਰ ਅੱਗ ਬਣ ਕੇ ਜਲੇ, ਪਰ ਬਾਹਰ ਤੋਂ ਠੰਡੀ ਛਾਇਆ ਵਾਂਗ ਰਹੇ। ਜਿਸ ਨੂੰ ਦੁਨੀਆ ਨਾ ਸਮਝ ਸਕੇ, ਉਹੀ ਸਭ ਤੋਂ ਮਜ਼ਬੂਤ ਹੁੰਦਾ ਹੈ। ਆਪਣੇ ਮਨ ਦੀ ਗੱਲ ਉਸ ਨੂੰ ਕਹੋ ਜਿਸ ਨੂੰ ਕੋਈ ਸਵਾਰਥ ਨਹੀਂ। ਬਾਕੀ ਸਭ ਦੇ ਸਾਹਮਣੇ ਮੁਸਕਰਾਓ ਤੇ ਚੁੱਪ ਰਹੋ। ਛੇਵੀਂ ਗੱਲ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਆਪਣੀ ਆਮਦਨੀ ਤੇ ਆਪਣੀ ਸੰਪਤੀ ਕਿਸੇ ਨੂੰ ਨਾ ਦੱਸੋ। ਤੁਹਾਡੇ ਕੋਲ ਕਿੰਨਾ ਪੈਸਾ, ਧਨ ਦੌਲਤ ਹੈ, ਉਹਦਾ ਵਖਿਆਣ ਕਿਸੇ ਅੱਗੇ ਨਾ ਕਰੋ। ਮਗਧ ਵਿੱਚ ਇੱਕ ਰਾਜਾ ਸੀ। ਉਸ ਰਾਜੇ ਨੇ ਆਪਣੇ ਖਜ਼ਾਨੇ ਦੀ ਝਲਕ ਆਪਣੇ ਸਾਰੇ ਦਰਬਾਰੀਆਂ ਨੂੰ ਦੇ ਦਿੱਤੀ।
ਉਸਨੇ ਸਭ ਨੂੰ ਸੋਨੇ ਦੇ ਸਿੱਕੇ, ਅਨਮੋਲ ਰਤਨ, ਢੇਰ ਸਾਰੀ ਸੰਪਤੀ ਉਸਨੇ ਸਭ ਦੇ ਸਾਹਮਣੇ ਰੱਖ ਦਿੱਤੀ। ਕੁਝ ਹੀ ਦਿਨਾਂ ਵਿੱਚ ਪੜੋਸੀ ਰਾਜੇ ਨੇ ਹਮਲਾ ਕਰ ਦਿੱਤਾ। ਉਹ ਸਾਰਾ ਖਜ਼ਾਨਾ ਆਪਣੇ ਨਾਲ ਲੈ ਗਿਆ। ਚਾਣਕਿਆ ਨੇ ਕਿਹਾ, ਧਨ ਜਿੰਨਾ ਵੀ ਗੁਪਤ ਹੋਏਗਾ, ਉਹ ਸੁਰੱਖਿਅਤ ਹੋਏਗਾ। ਖਜ਼ਾਨੇ ਦੀ ਦਿਖਾਵਟ ਕਰਨਾ ਜਾਂ ਪੈਸੇ ਦੀ ਦਿਖਾਵਟ ਕਰਨਾ ਆਪਣੇ ਆਪ ਨੂੰ ਚੋਰਾਂ ਦੇ ਸਾਹਮਣੇ ਖੜਾ ਕਰਨਾ ਹੈ। ਫਿਰ ਆਚਾਰਿਆ ਨੇ ਆਪਣੇ ਸ਼ਿਸ਼ਿਆਂ ਨੂੰ ਪੁੱਛਿਆ, ਕੀ ਤੁਸੀਂ ਦੇਖਿਆ ਕਿ ਅਮੀਰ ਆਦਮੀ ਆਪਣੀ ਕਮਾਈ ਸਭ ਨੂੰ ਦੱਸਦੇ ਨੇ? ਉਹ ਨਹੀਂ ਦੱਸਦੇ, ਕਿਉਂਕਿ ਉਹ ਜਾਣਦੇ ਨੇ ਕਿ ਜੇ ਜ਼ਿਆਦਾ ਲੋਕ ਇਸ ਗੱਲ ਨੂੰ ਜਾਣ ਗਏ ਤਾਂ ਸੰਕਟ ਵੱਧ ਜਾਏਗਾ। ਜੇ ਕਿਸੇ ਨੂੰ ਪਤਾ ਚੱਲ ਜਾਏ ਕਿ ਤੁਸੀਂ ਅੱਛੀ ਆਮਦਨੀ ਕਰਦੇ ਹੋ, ਤਾਂ ਕੁਝ ਲੋਕ ਮਦਦ ਦੇ ਬਹਾਨੇ ਤੁਹਾਡੇ ਕੋਲ ਆਉਣਗੇ ਤੇ ਕੁਝ ਲੋਕ ਤੁਹਾਡੇ ਕੋਲੋਂ ਜਲਣਗੇ, ਕਿਉਂਕਿ ਜੋ ਤੁਹਾਡੇ ਕੋਲ ਹੈ ਉਹ ਉਹਨਾਂ ਕੋਲ ਨਹੀਂ। ਚਾਣਕਿਆ ਨੇ ਕਿਹਾ ਕਿ ਧਨ ਦਾ ਸਭ ਤੋਂ ਵੱਡਾ ਰਕਸ਼ਕ ਉਹਦਾ ਛਿਪਾ ਹੋਣਾ ਹੈ। ਜੇ ਸਭ ਨੂੰ ਤੁਹਾਡੇ ਧਨ ਦੀ ਜਾਣਕਾਰੀ ਹੋ ਜਾਏ ਤਾਂ ਲੋਕ ਤੁਹਾਡੇ ਮਨ ਦੀ ਸ਼ਾਂਤੀ ਛੀਨ ਲੈਣਗੇ। ਇਸ ਲਈ ਆਪਣੀ ਕਮਾਈ ਨੂੰ ਢੱਕ ਕੇ ਰੱਖੋ, ਜਿਸ ਨਾਲ ਤੁਹਾਡਾ ਮਨ ਸਥਿਰ ਰਹੇ ਤੇ ਨਿਸ਼ਚਿੰਤ ਰਹੇ, ਕਿਉਂਕਿ ਜਿਹੜਾ ਧਨ ਸਾਹਮਣੇ ਦਿਖਾਇਆ ਜਾਂਦਾ ਹੈ, ਉਹ ਜਾਂ ਤਾਂ ਲੁੱਟ ਦਾ ਕਾਰਨ ਬਣਦਾ ਹੈ ਤੇ ਜਾਂ ਜਲਣ ਦਾ ਕਾਰਨ ਬਣਦਾ ਹੈ। ਸੱਤਵੀਂ ਗੱਲ, ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਗੁਪਤ ਰੱਖੋ। ਚਾਣਕਿਆ ਕਹਿਣ ਲੱਗੇ, ਜਦੋਂ ਤੱਕ ਕੋਈ ਯੋਜਨਾ ਪੂਰੀ ਨਾ ਹੋ ਜਾਏ, ਉਸ ਨੂੰ ਆਪਣੇ ਮਨ ਦੇ ਅੰਦਰ ਰੱਖੋ, ਉਸ ਨੂੰ ਬਾਹਰ ਜ਼ਾਹਰ ਨਾ ਕਰੋ। ਜਿਹੜੇ ਲੋਕ ਆਪਣੇ ਮਨ ਦੀ ਯੋਜਨਾ ਪਹਿਲਾਂ ਘੋਸ਼ਿਤ ਕਰ ਦਿੰਦੇ ਨੇ, ਉਹ ਆਪਣੀ ਮੰਜ਼ਿਲ ਦੇ ਆਉਣ ਤੋਂ ਪਹਿਲਾਂ ਆਪਣਾ ਰਸਤਾ ਖੋ ਦਿੰਦੇ ਨੇ। ਚਾਣਕਿਆ ਨੇ ਆਪਣੇ ਸ਼ਿਸ਼ਿਆਂ ਨੂੰ ਇੱਕ ਉਦਾਹਰਣ ਦਿੱਤਾ। ਇੱਕ ਵਾਰੀ ਇੱਕ ਵਪਾਰੀ ਨੇ ਸੋਚਿਆ ਕਿ ਉਹ ਆਪਣੇ ਸ਼ਹਿਰ ਵਿੱਚ ਇੱਕ ਮਸਾਲਿਆਂ ਦੀ ਬੜੀ ਵੱਡੀ ਦੁਕਾਨ ਖੋਲ੍ਹੇਗਾ। ਉਸਨੇ ਆਪਣੇ ਪੜੋਸੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਿੱਤਰਾਂ ਨੂੰ ਇਹ ਗੱਲ ਪਹਿਲਾਂ ਹੀ ਦੱਸ ਦਿੱਤੀ। ਇੱਕ ਚਲਾਕ ਆਦਮੀ ਨੇ ਉਸ ਦੀ ਗੱਲ ਸੁਣ ਲਈ। ਉਸਨੇ ਅਗਲੇ ਹਫ਼ਤੇ ਉਸੇ ਜਗ੍ਹਾ ਤੇ ਮਸਾਲਿਆਂ ਦੀ ਦੁਕਾਨ ਖੋਲ੍ਹ ਦਿੱਤੀ ਤੇ ਬਾਜ਼ਾਰ ਤੇ ਉਸਨੇ ਆਪਣਾ ਕਬਜ਼ਾ ਕਰ ਲਿਆ। ਜਦੋਂ ਵਪਾਰੀ ਉੱਥੇ ਪਹੁੰਚਿਆ ਤਾਂ ਦੇਰ ਹੋ ਚੁੱਕੀ ਸੀ। ਚਾਣਕਿਆ ਕਹਿਣ ਲੱਗੇ, ਹਰ ਵਿਚਾਰ ਇੱਕ ਬੀਜ ਹੁੰਦਾ ਹੈ। ਜੇ ਉਸ ਨੂੰ ਬੋਣ ਤੋਂ ਪਹਿਲਾਂ ਸਭ ਨੂੰ ਦੱਸ ਦਿਓਗੇ ਤਾਂ ਕੋਈ ਉਸ ਬੀਜ ਨੂੰ ਮਸਲ ਦੇਗਾ ਜਾਂ ਤੁਹਾਡੇ ਤੋਂ ਪਹਿਲਾਂ ਹੀ ਫਲ ਲੈ ਜਾਏਗਾ। ਯੋਜਨਾ ਦੀ ਅਸਲੀ ਸ਼ਕਤੀ ਚੁੱਪੀ ਵਿੱਚ ਹੁੰਦੀ ਹੈ। ਉਹਨਾਂ ਨੇ ਕਿਹਾ, ਧਿਆਨ ਰਹੇ, ਤਿਆਰੀ ਦਾ ਸਮਾਂ ਦਿਖਾਣ ਵਾਲਾ ਨਹੀਂ ਹੁੰਦਾ। ਜਦੋਂ ਕੰਮ ਪੂਰਾ ਹੋ ਜਾਏ ਤਾਂ ਹੀ ਬੋਲਣਾ ਚਾਹੀਦਾ ਹੈ। ਜਦੋਂ ਤੱਕ ਸਫ਼ਰ ਚੱਲ ਰਿਹਾ ਹੋਵੇ ਤਦ ਤੱਕ ਚੁੱਪ ਰਹੋ। ਤੁਹਾਡਾ ਇਸ਼ਾਰਾ, ਤੁਹਾਡਾ ਇਰਾਦਾ, ਤੁਹਾਡਾ ਅਗਲਾ ਕਦਮ, ਇਹ ਸਾਰੇ ਤੁਹਾਡੇ ਆਪਣੇ ਨੇ। ਇਹਨਾਂ ਨੂੰ ਸਭ ਦੇ ਸਾਹਮਣੇ ਲਿਆ ਕੇ ਤੁਸੀਂ ਆਪਣੇ ਸਿਰ ਤੇ ਬੋਝ ਪਾ ਲੈਂਦੇ ਹੋ।
ਅੱਜ ਦੀ ਦੁਨੀਆ ਵਿੱਚ ਵੀ ਇਹੀ ਨੀਤੀ ਲਾਗੂ ਹੁੰਦੀ ਹੈ। ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ, ਕੋਈ ਯੋਜਨਾ ਮਨ ਵਿੱਚ ਹੈ, ਉਦੋਂ ਤੱਕ ਕਿਸੇ ਨੂੰ ਨਾ ਕਹੋ ਜਦੋਂ ਤੱਕ ਕੰਮ ਪੂਰਾ ਨਾ ਹੋ ਜਾਏ, ਕਿਉਂਕਿ ਇਹ ਦੁਨੀਆ ਨਾ ਤਾਂ ਯੋਜਨਾ ਦੀ ਰੱਖਿਆ ਕਰੇਗੀ ਤੇ ਨਾ ਹੀ ਤੁਹਾਡੀ ਸਫਲਤਾ ਦੀ ਜ਼ਿੰਮੇਵਾਰੀ ਉਠਾਏਗੀ। ਆਰਿਆ ਚਾਣਕਿਆ ਨੇ ਚੰਦਰਗੁਪਤ ਨੂੰ ਕਿਹਾ, ਰਾਜਾ ਉਹੀ ਹੁੰਦਾ ਹੈ ਜਿਹੜਾ ਭੀਤਰ ਅੱਗ ਬਣ ਕੇ ਚੱਲੇ, ਪਰ ਬਾਹਰੋਂ ਉਹ ਠੰਡੀ ਛਾਇਆ ਵਾਂਗ ਦਿਖਾਈ ਦੇਵੇ। ਜਿਸ ਨੂੰ ਦੁਨੀਆ ਨਾ ਸਮਝ ਸਕੇ, ਉਹੀ ਸਭ ਤੋਂ ਮਜ਼ਬੂਤ ਹੁੰਦਾ ਹੈ। ਆਪਣੇ ਮਨ ਦੀ ਗੱਲ ਸਿਰਫ ਉਸ ਨੂੰ ਕਹੋ ਜਿਸ ਨੂੰ ਕੋਈ ਸਵਾਰਥ ਨਹੀਂ। ਬਾਕੀ ਸਭ ਦੇ ਸਾਹਮਣੇ ਮੁਸਕਰਾਓ ਤੇ ਚੁੱਪ ਰਹੋ। ਚੰਦਰਗੁਪਤ ਸਿਰ ਝੁਕਾ ਕੇ ਬੋਲਿਆ, ਗੁਰੂਦੇਵ, ਮੈਂ ਸਮਝ ਗਿਆ। ਹਰ ਰਿਸ਼ਤੇ ਵਿੱਚ ਚਾਹੇ ਪ੍ਰੇਮ ਹੋਵੇ, ਪਰ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਛੁਪਾ ਕੇ ਰੱਖਣਾ ਹੈ। ਚਾਣਕਿਆ ਕਹਿਣ ਲੱਗੇ, ਇਹੀ ਸਭ ਤੋਂ ਵੱਡਾ ਕਵਚ ਹੈ। ਇਸ ਨੂੰ ਆਪਣੇ ਉੱਪਰ ਪਾ ਲੈ, ਤੈਨੂੰ ਕੋਈ ਤੋੜ ਨਹੀਂ ਸਕੇਗਾ।